ਹਾਂ ਜੀ ਸਰ ਜਿਹੜਾ ਮੁਲਜ਼ਮ ਫੜਿਆ ਉਸ ਤੋਂ ਕੀ ਪ੍ਰਮੰਧਗੀ ਹੋਈ ਹੈ ਜਾਣਕਾਰੀ ਸੰਜੀ ਕਰਿਓ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਮਹਿੰਮ ਦੇ ਤਹਿਤ ਪੂਰੀ ਸਰਗਰਮੀ ਨਾਲ ਵਰਕ ਕੀਤਾ ਜਾ ਰਿਹਾ ਹੈ ਜਿਸ ਦੇ ਤਹਿਤ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ੍ਰੀ ਸ਼ਾਮਸੁੰਦਰ ਸ਼ਰਮਾ ਜੀ ਡੀਐਸਪੀ ਸਾਉਥ ਵਿੰਗ ਬਰਾਚੌਰ ਜੀ ਦੀ ਜੋਗ ਅਗਵਾਈ ਹੇਠ ਹਰ ਰੋਜ਼ ਨਸ਼ਾ ਅਤੇ ਹੋਰ ਮਾੜੇ ਅੰਸ਼ਾਂ ਦੇ ਖਿਲਾਫ ਸਿਕੰਜਾ ਕੱਸਣ ਦੇ ਲਈ ਲਗਾਤਾਰ ਪੈਟਰੋਲਿੰਗ ਅਤੇ ਗਸ਼ਤ ਜਿਹੜੀ ਉਹ ਥਾਣਾ ਸਿਟੀ ਬਲਾਕ ਚੌਰ ਦੇ ਵਿੱਚ ਕੀਤੀ ਜਾਂਦੀ ਹੈ ਜਿਸ ਦੇ ਤਹਿਤ ਕੱਲ ਸਾਡੀ ਪੁਲਿਸ ਪਾਰਟੀ ਜਿਸ ਦੇ ਇੰਚਾਰਜ ਐਸਆਈ ਪੂਛਨ ਲਾਲ ਜੀ ਸਮੇਤ ਪੁਲਿਸ ਪਾਰਟੀ ਸਿਆਣਾ ਹਸਪੀਟਲ ਤੋਂ ਅੱਗੇ ਜਾ ਰਹੀ ਸੀ ਜਿੱਥੇ ਇਹਨਾਂ ਦੀ ਨਾਲ ਸਾਹਮਣੇ ਤੋਂ ਇੱਕ ਲੜਕੇ ਨਾਲ ਵਾਹ ਚੱਕਰ ਹੋਈ ਤੇ ਜਿਸ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਜੋ ਹੱਥ ਪਰੈਲ ਵਫਾਸਟਿਆ ਸਖਦੇਹ ਧਾਰਤੇ ਇਹਨਾਂ ਨੇ ਉਹਨੂੰ ਕਾਬੂ ਕੀਤਾ ਤੇ ਨਾ ਪਤਾ ਅੱਛਾ ਜਿਸ ਨੇ ਆਪਣਾ ਨਾਂ ਜਿਹੜਾ ਹੈ ਉਹ ਹਰਦੀਪ ਸਿੰਘ ਦੀਪਾ ਪੁੱਤਰ ਗੁਰਮੀਤ ਸਿੰਘ ਵਾਸੀ ਕੌਂਟ ਸੀ ਸੀ ਉਸ ਵੇਲੇ ਉਸ ਟੇ ਲਫਾਫੇ ਦੀ ਤਲਾਸ਼ੀ ਕਰਨ ਤੇ ਉਸ ਵਿੱਚੋਂ ਨਸ਼ੀਲੀਆਂ ਜਿਹੜੀਆਂ ਗੋਲੀਆਂ ਉਹ ਬਰਾਮਦ ਹੋਈਆਂ ਜਿਨ੍ਹਾਂ ਦੀ ਕਾਊਂਟਿੰਗ ਕੀਤੀ ਤੇ ਉਹ 70 ਗੋਲੀਆਂ ਹੋਈਆਂ ਸੀ ਕੀ ਲੱਗਦਾ ਇਸ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਹੈਗਾ ਇਸ ਦੇ ਖਿਲਾਫ ਅਸੀਂ ਆਪਣੇ ਥਾਣੇ ਦਾ ਜਿਹੜਾ ਪੀਸਾ ਰਿਕਾਰਡ ਆ ਉਸ ਨੂੰ ਦੇਖਿਆ ਤੇ ਇਹਦੇ ਖਿਲਾਫ ਜਿਹੜਾ 114/13 ਆ ਇੱਕ ਮਕਦਮਾ ਆ ਉਹ 15 85 ਹੈ ਇਸ ਤੋਂ 5 ਕਿਲੋ ਡੋਡੇ ਜੋਰਾ ਪੋਸਟ ਪਹਿਲਾਂ ਬਰਾਮਦ ਹੋਇਆ ਤੇ ਰਿਕਾਰਡ ਦੇ ਮਤਾਬਕ ਇਸ ਨੂੰ ਜਿਹੜੀ ਆ ਉਹ ਪਹਿਲਾਂ ਵੀ ਜੱਜ ਸਰੋਂ ਪਨਿਸ਼ਮੈਂਟ ਦਿੱਤੀ ਗਈ ਸੀ ਪੰਜਾਬ ਸਰਕਾਰ ਦੀ ਗੱਲ ਕਰੀਏ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਤਹਿਤ ਕਈ ਜਿਹੜੇ ਨਸ਼ੇੜੀ ਨਸ਼ਾ ਛਡਣਾ ਚਾਹੁੰਦੇ ਹਨ ਉਹਨਾਂ ਨੂੰ ਨਸ਼ਾ ਛਡਾਓ ਕੇਂਦਰ ਵਿੱਚ ਵੀ ਦਾਖਲ ਕਰਵਾਇਆ ਗਿਆ ਹੈ ਅੱਸੀ ਆਪਦੇ ਮਾਧਿਅਮ ਰਹੀਂ ਵੀ ਦੱਸਦੇ ਆਂ ਔਰ ਬਖਰੇ ਜਿਹੜੇ ਆ ਉਹ ਪੰਜਾਬ ਸਰਕਾਰ ਔਰ ਅਫਸਰਾਂ ਵਾਲਾ ਦੇ ਹੁਕਮ ਨਾਲ ਜਿਹੜੇ ਆ ਅਸੀਂ ਘਰ ਘਰ ਮਹੱਲੇ ਮਹੱਲੇ ਔਰ ਪਿੰਡ ਵਿੱਚ ਜਾ ਕੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਸੈਮੀਨਾਰ ਲਗਾਤਾਰ ਕਰ ਰਹੇ ਹਾਂ ਜਿਨ੍ਹਾਂ ਦੇ ਰਾਹੀਂ ਅਸੀਂ ਆਮ ਪਬਲਿਕ ਨੂੰ ਇਸ ਸੀ ਦਾ ਬਾਰੇ ਸੂਚਿਤ ਕਰਦੇ ਹਾਂ ਜੋ ਪੰਜਾਬ ਸਰਕਾਰ ਵੱਲੋਂ ਹੁਕਮ ਹੈ ਕਿ ਜੇ ਵੀ ਕੋ ਕਿਸੇ ਦਾ ਬੱਚਾ ਆ ਉਹ ਐਡਿਕਟਡ ਹੈ ਜਾ ਹੋ ਨਸ਼ਾ ਕਰਨ ਤੋਂ ਨਹੀਂ ਹਟਦਾ ਉਹ ਵਾਰ-ਵਾਰ ਇਸ ਤਰ੍ਹਾਂ ਦਾ ਉਹ ਨਸ਼ੇ ਵਿੱਚ ਗ੍ਰਿਫਤ ਵਿੱਚ ਫਸਿਆ ਹੋਇਆ ਹੈ ਇਹ ਸਾਡੇ ਸਹਿਯੋਗ ਨਾਲ ਸਾਨੂੰ ਦੱਸਣ ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਉਹ ਜੇ ਤਾਂ ਐਡਿਕਟਡ ਹੋਊਗਾ ਉਹਨੂੰ ਨਸ਼ਾ ਛਡਾਊ ਕੇਂਦਰ ਛੱਡੇ ਜਾਊਗਾ ਤੇ ਜਿਸ ਵਾਰੇ ਪੰਜਾਬ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਪੈਸਾ ਜਾਂ ਕੋਈ ਇਦਾਂ ਦੀ ਫੀਸ ਚਾਰਜ ਨਹੀਂ ਲਿਆ ਜਾਂਦਾ ਹੁਣ ਇਸ ਦਾ ਕਿੰਨੇ ਦਿਨ ਦਾ ਪੁਲਿਸ ਰਮਡ ਲਿਆ ਤੁਸੀਂ ਇਸ ਦਾ ਇਹਨੂੰ ਅੱਜ ਅਸੀਂ ਅਦਾਜ਼ ਪੇਸ਼ ਕਰਨਾ ਹੈ ਤੇ ਫਿਰ ਪੁਲਿਸ ਰਮਡ ਲੈਣ ਤੇ ਜਿਹੜੀ ਆ ਉਹ ਅਗਲੀ ਜਿਹੜੀ ਇਹਦੇ ਖਿਲਾਫ ਕੁਝ ਪ੍ਰਤਾਲ ਕੀਤੀ ਜਾਊਗੀ ਕਿ ਇਹਦਾ ਬੈਕ ਔਰ ਫਾਰ ਅਰिजਾ ਲਿੰਕ ਹੈ ਉਹ ਕਿਦਾਂ ਦੇ ਲੋਕਾਂ ਦਾ ਨਿਆਣਿਆਂ ਨਾਲ ਹੈਗਾ ਬੱਚਿਆਂ ਦੇ ਨਾਲ ਹੈ ਰੋਜ਼ਾਨਾ ਤੁਸੀਂ ਵੀ ਦੱਸ ਦਿਓ ਕਿ ਲਗਾਤਾਰ ਤੁਹਾਡੇ ਵੱਲੋਂ ਮੁਹਿੰਮ ਚਲਾਈ ਜਾਂਦੀ ਹੈ ਨਸ਼ਿਆਂ ਦੇ ਵਿਰੁੱਧ ਕੀ ਕੋਈ ਸਮਾਇ ਨੂੰ ਕੋ ਮੈਸੇਜ ਦੇਣਾ ਚਾਹੁੰਦੇ ਕੋਈ ਸਵਾਜ ਨੂੰ ਇਹੀ ਮੈਸੇਜ ਆ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ ਜਿਹੜਾ ਅਸੀਂ ਪਿਛਲੇ ਕੁਝ ਸਮੇਂ ਵਿੱਚ ਬੱਚਿਆਂ ਵੱਲ ਧਿਆਨ ਨਹੀਂ ਦਿੱਤਾ ਤੇ ਜਿਸ ਕਰਕੇ ਸਾਡੇ ਬੱਚੇ ਜਿਹੜੇ ਆ ਉਹ ਉਹ ਕਰਾਹੇ ਪੈ ਗਏ ਆ ਜਿਨ੍ਹਾਂ ਨੂੰ ਸਹੀ ਰਾਹ ਤੇ ਲਿਆਂਨ ਲਈ ਸਾਨੂੰ ਜਿਹੜੀ ਆ ਪਰਜੋਰ ਮਿਹਨਤ ਕਰਨੀ ਚਾਹੀਦੀ ਹੈ ਤੇ ਆਪਣੇ ਬੱਚਿਆਂ ਦਾ ਜਿਆਦਾ ਤੋਂ ਜਿਆਦਾ ਧਿਆਨ ਰੱਖਣਾ ਚਾਹੀਦਾ ਹੈ